ਲੈ ਮਿੱਤਰੋ, Bawa Goat Fram ਪਿੰਡ ਗੋਸਲ ਚ ਆਏ ਹੋਏ ਹੈਗੇ। ਠੰਡ ਦਾ ਟਾਈਮ ਆ ਨਾ, ਤੇ ਠੰਡ ਦੇ ਵਿੱਚ ਬਾਈ ਜੀ ਜਿਹੜੇ ਮੇਰੇ ਵੀਰ ਨਾ ਬੱਕਰੀਆਂ ਰੱਖਦੇ ਨੇ, ਲਗਭਗ 90% ਬੰਦੇ ਜਿਹੜੇ ਬੱਕਰੀਆਂ ਦੇ ਬੱਚੇ ਮਾਰ ਲੈਂਦੇ ਨੇ। ਕਿਉਂ ਬਾਈ ਜੀ ਮਰਦੇ ਨੇ, ਕੀ ਗੱਲਬਾਤ ਹੁੰਦੀ ਤੇ ਕਿਵੇਂ ਬਾਈ ਆਪਾਂ ਬੱਚਿਆਂ ਦੀ ਸੰਭਾਲ ਕਰੀਏ ਤਾਂ ਜੋ ਆਪਾਂ ਬੱਚਿਆਂ ਨੂੰ ਬਚਾ ਸਕੀਏ? ਕਿਉਂਕਿ ਬਾਈ ਸਾਰੀ ਕਹਾਣੀ ਬਾਈ ਫਾਰਮ ਦੀ ਬੱਚਿਆਂ ਦੇ ਉੱਤੇ ਖੜੀ ਹੁੰਦੀ ਹੈਗੀ। ਜੇ ਆਪਾਂ ਬਾਈ ਜੀ ਬੱਚੇ ਬਚਾ ਲਏ ਤਾਂ ਸਮਝ ਲਓ ਵੀ ਆਪਾਂ ਕਾਮਯਾਬ ਆਂਗੇ, ਨਹੀਂ ਆਪਾਂ ਫੇਲ ਆ। ਕਿਉਂ ਬਾਈ ਕਾਲੇ?
ਸਤਿ ਸ਼੍ਰੀ ਅਕਾਲ ਬਾਈ, ਬਹੁਤ ਵਧੀਆ ਵੀਰੇ, ਠੀਕ ਠਾਕ ਐਨ।
ਕੀ ਹਾਲ ਚਾਲ ਨੇ? ਠੀਕ ਆ ਬਾਈ ਜੀ। ਦੱਸੋ ਬਾਈ ਬੱਚਿਆਂ ਬਾਰੇ।
ਬੱਚਿਆਂ ਦਾ ਬਾਈ ਜੇ ਮੰਨ ਲਾ ਆਪਾਂ ਕਹੀਏ ਬੱਕਰੀ ਫਾਰਮ ਦੇ ਵਿੱਚੋਂ ਜੇ ਕਮਾਈ ਆਉਂਦੀ ਹੈ ਤਾਂ ਆਪਣਾ ਬੱਚਿਆਂ ਸਿਰੋਂ ਆਉਂਦੀ ਆ, ਤੇ ਇਹ ਤੇ ਆਸ ਹੁੰਦੀ ਆ ਆਪਣੀ ਵੀ ਬੱਚੇ ਆਉਣਗੇ, ਜਾਂ ਤਾਂ ਮੰਨ ਲਾ ਕਾਰੋਬਾਰ ਦੇ ਵਿੱਚ ਵਾਧਾ ਹੁੰਦਾ, ਜਾਂ ਆਪਾਂ ਚਾਰ ਪੈਸੇ ਵੇਚ ਕੇ ਚਾਰ ਪੈਸੇ ਇਕੱਠੇ ਕਰ ਲੈਣੇ ਆ, ਦੋ ਹੀ ਚੀਜ਼ਾਂ ਹੁੰਦੀਆਂ।
ਬੱਚਿਆਂ 'ਚ ਆਉਂਦੀ ਆ। ਹਾਂ, ਇਕੱਠੇ ਕਰ ਲੈਂਦੇ ਆ।
ਜਾਂ ਜਿਹੜਾ ਕੋਈ ਨਵਾਂ ਬੰਦਾ ਪੰਜ ਚਾਰ ਬੱਕਰੀਆਂ ਲੈਂਦਾ, ਉਹਨੂੰ ਆਸ ਹੁੰਦੀ ਆ ਵੀ ਪੰਜ ਚਾਰ ਬੱਕਰੀਆਂ ਸੂਣਗੀਆਂ, ਦੋ ਦੋ ਬੱਚੇ ਦੇਣਗੀਆਂ ਤਾਂ ਮੇਰੇ 15 18 ਨਗ ਹੋ ਜਾਣਗੇ।
ਸਹੀ ਗੱਲ ਹੈ ਜੀ। ਸਹੀ ਗੱਲ ਆ,
ਯਾਨੀ ਕਹਿਣ ਦਾ ਭਾਵ ਸਾਰੀ ਆਸ ਆਪਣੀ ਇਕੱਲੇ ਬੱਚਿਆਂ ਤੇ ਹੁੰਦੀ ਆ।
ਸਹੀ ਗੱਲ ਆ।
ਤੇ ਕਾਫੀ ਭਰਾ ਕੀ ਕਰਦੇ ਨੇ, ਆਹ ਸੀਜ਼ਨ ਦੇ ਵਿੱਚ ਬੱਚੇ ਲੈਣ ਤੋਂ, ਬੱਕਰੀਆਂ ਸਵਾਉਣ ਤੋਂ ਡਰਦੇ ਨੇ ਲੋਕ ਬਹੁਤ, ਹਨਾ। ਤੇ ਤੁਸੀਂ ਦੇਖ ਰਹੇ ਹੋ ਆਪਾਂ ਜਿੰਨੇ ਸੀਜ਼ਨ ਦੇ ਵਿੱਚ ਬੱਚੇ ਹੁੰਦੇ ਆ ਉਨੇ ਹੀ ਹੋਣਾ, ਪੂਰੀ ਠੰਡ ਦੇ ਵਿੱਚ ਵੀ ਬੱਚੇ ਆਪਣੇ ਉਨੇ ਹੀ ਆ
ਇਹ ਬਚਦੇ ਨਹੀਂ ਹੈਗੇ ਹਰੇਕ ਦੇ ਬੱਚੇ ਮੈਨੂੰ ਲੱਗਦਾ।
ਬਾਈ। ਉਹ ਮੇਨਟੇਨੈਂਸ ਦੀ ਘਾਟ ਪੈ ਜਾਂਦੀ ਆ, ਹਨਾ, ਸਾਂਭ ਸੰਭਾਲ ਦੀ ਘਾਟ ਹੁੰਦੀ ਆ।
ਮੇਨਟੇਨੈਂਸ ਦੀ ਘਾਟ ਹੁੰਦੀ ਆ ਨਾ ਬਾਈ ਜੀ। ਕਿਵੇਂ ਮੇਨਟੇਨ ਕਰੀਏ ਵੀ ਆਪਾਂ ਇਹਨੂੰ ਬਈ ਠੰਡ ਦੇ ਵਿੱਚ ਬਚਾ ਲਈਏ ਬੱਚਿਆਂ ਨੂੰ?
ਪਹਿਲਾਂ ਤਾਂ ਬਾਈ ਇੱਕ ਤੁਹਾਨੂੰ ਮੈਂ ਇਹ ਕਰਦਾ ਵੀ ਤੁਸੀਂ ਆਪਣੇ ਬੱਚੇ ਦੇਖ ਹੀ ਰਹੇ ਹੋ, ਜਿਵੇਂ ਆਪਣੇ ਸੀਜ਼ਨ ਦੇ ਵਿੱਚ ਬੱਚੇ ਹੁੰਦੇ ਆ ਫਰਵਰੀ ਮਾਰਚ ਦੇ ਵਿੱਚ, ਉਸ ਤਰੀਕੇ ਦੇ ਹੀ ਹੁਣ ਬੱਚੇ ਆ, ਹਨਾ।
ਸਹੀ ਗੱਲ ਹੈਗੀ।
ਕਿਉਂਕਿ ਆਪਣੀ ਸਾਂਭ ਸੰਭਾਲ ਬਾਈ ਜਿਵੇਂ ਉਹ ਟਾਈਮ ਦੇ ਵਿੱਚ ਹੁੰਦੀ ਆ ਉਵੇਂ ਹੀ ਹੋਣਾ। ਤੇ ਬਸ ਹੁਣ ਕੀ ਆ ਵੀ ਇਹਨਾਂ ਨੂੰ ਠੰਡ ਤੋਂ ਬਚਾਉਣਾ, ਟਾਈਮ ਸਿਰ ਇਹਨਾਂ ਨੂੰ ਹੁਣ ਧੁੱਪੇ ਕੱਢ ਦੇਣਾ, ਜਾਂ ਨੂੰ ਸੂਰਜ ਛਿਪਣਾ ਨਾਲ ਦੀ ਨਾਲ ਅੰਦਰ ਆ।
ਠੀਕ ਆ, ਠੀਕ ਆ।
ਦੇਖੋ ਤੁਸੀਂ ਆਪਾਂ ਕੱਪੜੇ ਵਗੈਰੇ ਸਾਰੇ ਜਿਹੜੇ ਆ ਲਾਤੇ ਆ,
ਆ ਜਾਓ ਮਾੜਾ ਜਿਹਾ ਬਾਈ ਜੀ। ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਸੀਂ ਆਪ ਦੇਖ ਲਓ ਵੀ ਜਿੱਥੇ ਇਹ ਰਹਿੰਦੇ ਨੇ ਉੱਥੇ ਸਾਰਾ ਕੁਝ ਕਵਰ ਆ।
ਕਵਰ ਆ।
ਅੰਦਰੋਂ ਕਿੱਥੇ ਰੱਖਦੇ ਹੋ ਬਈ ਇਹਨੂੰ ਬੱਚਿਆਂ ਨੂੰ ਆਪਾਂ?
ਅੰਦਰੋਂ ਪਰਲੀ ਸਾਈਡ ਪੋਰਸ਼ਨ ਬਣਿਆ ਹੋਇਆ ਬਾਈ ਬੱਚਿਆਂ ਦਾ।
ਨਹੀਂ ਵੀ ਤੁਹਾਨੂੰ ਬੱਚੇ ਵਾਲਾ ਦਿਖਾ ਦਈਏ ਵੀ ਜਿੱਥੇ ਬੱਚੇ ਜਿਹੜੇ ਰੱਖੇ ਜਾਂਦੇ ਨੇ।
ਆਹ ਦੇਖੋ ਆਪਣੇ ਉਰੇ ਅੱਡ ਪੋਰਸ਼ਨ ਆ, ਠੀਕ ਹੈ, ਐਨ ਥੱਲੇ ਸੁੱਕਾ ਪਿਆ, ਠੀਕ ਹੈ।
ਇੱਥੇ ਬੱਚੇ ਰੱਖੇ ਨੇ।
ਤੇ ਥੱਲੇ ਸ਼ਾਮ ਨੂੰ ਜਿੱਥੇ ਮਾੜਾ ਮੋਟਾ ਗਿੱਲਾ ਵੀ ਆ ਉੱਥੇ ਆਪਾਂ ਸੁੱਕ ਖੰਡਾ ਕੇ ਪੂਰਾ ਐਨ ਵਧੀਆ ਰੱਖ ਦੇਣਾ, ਆਹ ਢੱਕ ਦੇਣਾ, ਇੱਥੇ ਪੂਰਾ ਨਿੱਘ ਬਣ ਜਾਂਦਾ ਜਦੋਂ ਬੱਕਰੀਆਂ ਅੰਦਰ ਆ ਜਾਂਦੀਆਂ ਨੇ, ਠੀਕ ਹੈ।
ਠੀਕ ਆ। ਇਹ ਢੱਕ ਦੇਣਾ। ਸਹੀ ਗੱਲ ਆ। ਠੀਕ ਆ ਜੀ
ਤੇ ਬਸ ਇਹੀ ਚੀਜ਼ਾਂ ਨੇ, ਬਾਕੀ ਮੇਨ ਚੀਜ਼ ਹੁੰਦੀ ਹੈ ਖੁਰਾਕ ਤੇ।
ਭਾਈ, ਠੀਕ ਆ ਜੀ। ਹੁਣ ਆਪਾਂ ਬਾਈ ਆ ਜਾਓ ਗੱਲਬਾਤ ਕਰਦੇ ਵੀ ਇਹਨੂੰ ਆਪਾਂ ਖਵਾਉਣੇ ਕੀ ਆ ਬੱਚਿਆਂ ਨੂੰ ਠੰਡ ਦੇ ਵਿੱਚ।
ਜਦੋਂ ਆਪਾਂ ਹਾਂ ਠੰਡ ਦੇ ਵਿੱਚ ਜ਼ਿਆਦਾ ਤਾਂ ਬਾਈ ਡਰਾਈ ਮੈਟਰ ਹੀ ਸ਼ੁਰੂ ਹੋ ਜਾਂਦਾ।
ਦੱਸੋ ਬਾਈ ਜੀ, ਕੀ ਕੀ ਹੁੰਦਾ ਡਰਾਈ ਮੈਟਰ ਦੇ ਵਿੱਚ?
ਡਰਾਈ ਮੈਟਰ ਦੇ ਵਿੱਚ ਸਭ ਤੋਂ ਪਹਿਲਾਂ ਸੌਖਾ ਤਰੀਕਾ ਆਪਾਂ gavara da nira ਬਾਈ, ਵਧੀਆ ਕੁਆਲਿਟੀ ਦਾ, ਬਿਨਾਂ ਰੇਤੇ ਤੋਂ ਛਾਣ ਕੇ।
ਵੀ ਗੁਆਰੀ ਦਾ nira ਦੇਖ ਬਿਨਾਂ ਰੇਤੇ। ਸਹੀ ਗੱਲ ਆ ਬਾਈ।
ਅਸੀਂ ਹੁਣ ਮੰਨ ਲਓ ਕੋਸ਼ਿਸ਼ ਕਰੀਦੀ ਆ ਵੀ ਜਿਹੜਾ nira ਆਪਾਂ ਮੰਗਾਉਂਦੇ ਵੀ ਆ ਤਾਂ ਬਿਨਾਂ ਰੇਤੇ ਤੋਂ ਮੰਗਾਈਦਾ, ਪਰ ਆਪਾਂ ਜਦੋਂ ਵੀ ਪਾਉਣਾ ਵੀ ਆ ਘਰੇ ਕਿਸੇ ਵੀ ਜਾਨਵਰ ਨੂੰ ਤਾਂ ਆਪਾਂ ਛਾਣ ਕੇ ਪਾਉਂਦੇ ਆ ਬਾਈ, ਉਹਦੇ 'ਚ ਹਾਂ ਰੇਤਾ ਹੋਵੇ ਨਾ ਹੋਵੇ, ਪਰ ਆਪਾਂ ਛਾਣ ਕੇ ਜਿਹੜਾ ਪਾਉਣਾ ਹੀ ਪਾਉਣਾ ਜਾਨਵਰਾਂ ਨੂੰ, ਹਨਾ।
ਠੀਕ ਆ। ਆ ਵੀ ਛਾਣ ਕੇ ਪਾਉਣੇ ਆ। ਠੀਕ ਆ ਜੀ।
ਤੇ ਦੂਜਾ ਜਿਵੇਂ ਅਰਜਨ ਦੇ ਪੱਤੇ ਹੋ ਗਏ ਬਾਈ, ਆਪਾਂ ਦਰਖਤਾਂ ਦੀ ਗੱਲ ਕਰ ਲਈਏ, ਪਿੱਪਲ ਹੋ ਗਿਆ, ਜਾਮਣ ਹੋ ਗਈ, ਬਰੋਟਾ ਹੋ ਗਿਆ।
ਹੋਰ ਇਸ ਤੋਂ ਇਲਾਵਾ ਅਰਜਨ ਦੇ ਪੱਤੇ, ਪਿੱਪਲ ਹੋ ਗਿਆ।
ਕਈ ਵੀਰ ਕੀ ਕਰਦੇ ਆ, ਹਜੇ ਵੀ ਜਿਹੜੀਆਂ ਕੱਚੀਆਂ ਡੇਕਾਂ ਨੇ ਉਹ ਛਾਂਗ ਛਾਂਗ ਕੇ ਬੱਚਿਆਂ ਨੂੰ ਪਾਈ ਜਾਂਦੇ ਹੁੰਦੇ ਨੇ, ਤੇ ਉਹਦੇ ਵਿੱਚ ਪਾਣੀ ਹੁੰਦਾ ਨਿਰਾ, ਤੇ ਉਹ ਜਾਨਵਰਾਂ ਨੂੰ ਮੋਕ ਲੱਗ ਜਾਂਦੀ ਆ ਜਾਂ ਉਹਨਾਂ ਦੇ ਵਿੱਚ ਪਾਣੀ ਰਹਿੰਦਾ ਹਨਾ, ਤਾਂ ਠੰਡ ਨਾਲ ਬੱਚੇ ਬਿਮਾਰ ਹੋ ਜਾਂਦੇ ਨੇ, ਮਰ ਜਾਂਦੇ ਨੇ।
ਠੀਕ ਆ। ਠੀਕ ਆ। ਪਾਣੀ ਹੁੰਦਾ। ਠੀਕ ਆ। ਮਰ ਜਾਂਦੇ ਨੇ।
ਤਾਂ ਆਪਾਂ ਇਹਨਾਂ ਨੂੰ ਕੀ ਆ, ਸੁੱਕਾ ਦੇਣਾ ਤੇ ਥੋੜਾ ਜਿਹਾ ਗਰਮ ਰੱਖਣਾ, ਵੀ ਜਿਹੜਾ ਚੀਜ਼ ਨਾਲ ਇਹਨਾਂ ਨੂੰ ਗਰਮੈਸ਼ ਮਿਲੇ, ਗਰਮ ਰੱਖੇ।
ਠੀਕ ਹੈ ਜੀ।
ਤੇ ਆਹ ਚੀਜ਼ਾਂ ਨੇ। ਬਾਕੀ ਖਾਣ ਪੀਣ ਨੂੰ ਤੇ ਦੋ ਟਾਈਮ ਫੀਡ ਸਵੇਰੇ ਸ਼ਾਮ, ਉਹ ਚਾਹੇ ਤੁਸੀਂ ਆਪਣੀ ਤਿਆਰ ਕਰਵਾ ਲਓ, ਚਾਹੇ ਸਭ ਤੋਂ ਵਧੀਆ ਰਿਜ਼ਲਟ ਜਿਹੜਾ ਕਾਰਗਿਲ ਕੰਪਨੀ ਆ ਉਹਦੀ ਕਾਫ ਸਟਾਰਟਰ ਫੀਡ ਆਉਂਦੀ ਹੈ ਬਾਈ, ਆਪਾਂ ਉਹ ਪਾਈ ਦੀ ਹੈ ਬੱਚਿਆਂ ਨੂੰ, ਬੜਾ ਵਧੀਆ ਰਿਜ਼ਲਟ ਮਿਲਦਾ ਬਾਈ।
ਠੀਕ ਹੈ ਜੀ। ਹਾਂਜੀ। ਠੀਕ ਹੈ। ਇਹ ਬੱਚਿਆਂ ਵਾਲੀ ਹੈ। ਠੀਕ ਹੈ ਬਾਈ। ਦਵਾਈ ਬੂਟੀ ਦੀ ਜੇ ਆਪਾਂ ਗੱਲਬਾਤ ਕਰੀਏ ਵੀ ਕਿਹੜੀ ਦਵਾਈ ਜਿਹੜੀ ਤੁਸੀਂ ਰੈਗੂਲਰ ਦਿੰਦੇ ਹੋ ਉਹਨਾਂ ਨੂੰ?
ਰੈਗੂਲਰ ਬਾਈ ਕੋਈ ਨਹੀਂ ਹਨਾ, ਬਾਕੀ ਜਦੋਂ ਆਪਾਂ ਫੀਡ ਵਧੀਆ ਖਾਣ ਲੱਗੇ ਤਾਂ ਸਾਰੀਆਂ ਦਵਾਈਆਂ ਬੂਟੀਆਂ ਉਹ ਫੀਡ ਦੇ ਵਿੱਚ ਹੀ ਹੁੰਦੀਆਂ ਹੀ ਆ।
ਹਾਂਜੀ। ਠੀਕ ਆ, ਠੀਕ ਹੈ।
ਇਹਨਾਂ ਨੂੰ ਮਿਨਰਲ ਦੇ ਵਿਟਾਮਿਨ ਦੀ ਲੋੜ ਹੁੰਦੀ ਆ, ਉਹ ਉਹਨਾਂ ਨੂੰ ਚੀਜ਼ਾਂ ਮਿਲੀ ਜਾਂਦੀਆਂ ਨੇ ਹਨਾ।
ਲੋੜ ਨਹੀਂ ਪੈਂਦੀ ਦਵਾਈ ਦੀ। ਠੀਕ ਹੈ ਜੀ।
ਬਾਕੀ ਡਰਾਈ ਮੈਟਰ ਆ, ਉਹ ਆਪਾਂ ਪੇੜ ਪੌਦਿਆਂ ਚੋਂ ਇਹਨਾਂ ਨੂੰ ਮਿਲ ਜਾਂਦਾ, ਟਾਹਣੀਆਂ ਚੋਂ ਮਿਲ ਜਾਂਦੀ ਆ। ਤੇ ਬਾਕੀ ਬਿਮਾਰੀ ਠਮਾਰੀ ਤੇ ਆ ਜਦੋਂ ਉਹ ਆਪਾਂ ਉਸ ਤਰੀਕੇ ਦਾ ਟ੍ਰੀਟਮੈਂਟ ਕਰਨਾ ਹੀ ਆ ਬਾਈ ਫਿਰ ਹਨਾ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਦੁੱਧ ਦੀ ਜੇ ਆਪਾਂ ਗੱਲਬਾਤ ਕਰੀਏ, ਕਿਵੇਂ ਕਰਦੇ ਹੋ ਦੁੱਧ ਦਾ ਇਹਨਾਂ ਨੂੰ?
ਦੁੱਧ ਬਾਈ ਜ਼ਿਆਦਾਤਰ ਤਾਂ ਮੈਂ ਨਿੱਪਲ ਹੀ ਪਿਆ ਕੇ, ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਿਹਾ ਹੋਇਆ, ਅੱਧਾ ਲੀਟਰ ਬਾਈ, ਅੱਧਾ ਲੀਟਰ ਸਵੇਰੇ, ਅੱਧਾ ਲੀਟਰ ਸ਼ਾਮ ਨੂੰ।
ਕਿੰਨਾ ਕਿੰਨਾ ਦੁੱਧ ਪਿਲਾਉਂਦੇ ਹੋ ਬੱਚੇ? ਅੱਧਾ ਲੀਟਰ। ਵੱਧ ਨਹੀਂ ਪਿਲਾਉਂਦੇ? ਹਾਂਜੀ।
ਨਾ ਜੇ ਕੋਈ ਬਾਹਲਾ ਤਗੜਾ ਗਰੋਥ ਹੋ ਜਾਂਦੀ ਹੈ, ਬਾਹਲੀ ਗਰੋਥ ਹੋ ਜਾਂਦੀ ਹੈ, ਫਿਰ ਉਹ ਬੋਡੀ weight ਦੇ ਹਿਸਾਬ ਨਾਲ ਉਹਨੂੰ ਉਹ ਜਿਹਾ ਵਧਾ ਦਿੱਤਾ ਜਾਂਦਾ ਬਾਈ।
ਉਹ ਇਹਦਾ ਵਧਾ ਦਿੱਤਾ ਜਾਂਦਾ,
ਮਤਲਬ ਜਿਹੜਾ ਅੱਧਾ ਲੀਟਰ ਦੁੱਧ ਆ ਬਾਈ, ਉਹ ਛੋਟੇ ਤੋਂ ਛੋਟਾ ਬੱਚਾ ਵੀ ਪਚਾ ਲੈਂਦਾ।
ਪਚਾ ਲੈਂਦਾ।
ਜਦੋਂ ਆਪਾਂ ਵੱਧ ਮੰਨ ਲਓ ਛੋਟਾ ਬੱਚਾ ਉਹਨਾਂ ਪਚਾਉਣ ਦੀ ਸ਼ਕਤੀ ਹੈ ਨਹੀਂ, ਆਪਾਂ ਲੀਟਰ ਦੁੱਧ ਦੇ ਦਈਏ ਵੀ ਛੇਤੀ ਗਰੋਥ ਕਰ ਜਾਵੇ, ਤਾਂ ਉਹਨੂੰ ਮੋਕ ਲੱਗ ਜਾਂਦੀ ਆ, ਜਾਂ ਤਾਂ ਚਿੱਟੀ ਮੋਕ ਲੱਗ ਕੇ ਬੱਚਾ ਮਰ ਜਾਂਦਾ ਜਾਂ ਫਿਰ ਪੀਲੀ ਲੱਗ ਜਾਂਦੀ ਆ, ਤੇ ਯਾਨੀ ਮੌਤ ਉਹਦੀ ਪੱਕੀ ਤੈਅ ਹੈ ਜਦੋਂ ਆਪਾਂ ਵੱਧ ਦੁੱਧ ਪਿਆਉਂਦੇ ਹਾਂ।
ਸਹੀ ਗੱਲ ਹੈ। ਠੀਕ ਹੈ ਜੀ।
ਜਦੋਂ ਵੱਡਾ ਹੋ ਜਾਂਦਾ ਬੱਚਾ ਫਿਰ ਚਾਹੇ ਵਧਾਈ ਚੱਲੋ, ਪਰ ਛੋਟੇ ਬੱਚੇ ਨੂੰ ਚਾਹੇ ਪਾਈਆ ਤੋਂ ਸਟਾਰਟ ਕਰ ਲਓ, 250 ਗ੍ਰਾਮ ਵੀ ਦੁੱਧ ਪਿਆਈ ਜਾਵਾਂਗੇ ਉਹਨੂੰ ਤਾਂ ਵੀ ਬਹੁਤ ਆ ਬਾਈ।
ਠੀਕ ਹੈ ਬਾਈ ਜੀ। ਪ੍ਰੋਬਲਮਾਂ ਕਿਹੜੀਆਂ ਕਿਹੜੀਆਂ ਆਉਂਦੀਆਂ ਨੇ ਬੱਚਿਆਂ ਨੂੰ, ਕਿਹੜੀ ਕਿਹੜੀ ਜਾਣੀ ਕਿ ਰੋਗ ਪੈਂਦਾ ਜ਼ਿਆਦੇ?
ਜ਼ਿਆਦਾ ਬਾਈ ਬੱਚਿਆਂ ਨੂੰ ਜਾਂ ਤਾਂ ਠੰਡ ਦਾ ਹੀ ਹੁੰਦਾ ਜ਼ਿਆਦਾ ਤਾਂ, ਜਿਵੇਂ ਜ਼ੁਕਾਮ ਹੋਣ ਲੱਗ ਜਾਂਦਾ ਜਾਂ ਮੋਕ ਲੱਗ ਜਾਂਦੀ ਆ, ਤੇ ਜਾਂ ਫਿਰ ਬੁਖਾਰ ਬਖੂਰ ਆ।
ਠੀਕ ਆ। ਮੋਕ ਲੱਗ ਜਾਂਦੀ, ਬੁਖਾਰ ਹੋ ਜਾਂਦਾ।
ਤੇ ਛੋਟੇ ਬੱਚਿਆਂ ਨੂੰ ਇੱਕ ਬੰਨ ਦੀ ਬਹੁਤ ਸ਼ਿਕਾਇਤ ਪੈਂਦੀ ਆ। ਉਹ ਕਿਵੇਂ ਪੈਂਦੀ ਆ?
ਠੀਕ ਆ।
ਜਦੋਂ ਆਪਾਂ ਕੋਈ ਵੀ ਚੀਜ਼ ਬਿਨਾਂ ਛਾਣੇ ਪਾਉਂਦੇ ਆ, ਜਿਵੇਂ nira ਵਾ, ਨੀਰੇ ਦੇ ਵਿੱਚ ਮਿੱਟੀ ਹੁੰਦੀ ਆ, ਤਾਂ ਇਹਨਾਂ ਨੂੰ ਨਾਲ ਦੀ ਨਾਲ ਬੰਨ ਪੈ ਜਾਂਦਾ, ਉਵੇਂ ਵੀ ਬੱਚੇ ਮਰ ਜਾਂਦੇ ਆ।
ਉਹੀ ਬੱਚੇ ਮਰ ਜਾਂਦੇ
ਤਾਂ ਕਹਿਣ ਦਾ ਭਾਵ ਵੱਡੀਆਂ ਬੱਕਰੀਆਂ ਹਜੇ ਝੱਲ ਲੈਂਦੀਆਂ, ਫਿਰ ਵੀ ਬੱਚਿਆਂ ਨੂੰ ਆਪਾਂ ਛਾਣ ਕੇ ਪਾਓ, ਕੁਛ ਵੀ ਚੀਜ਼ ਇਦਾਂ ਦੀ ਚੀਜ਼ ਪਾਉਣੀ ਹੈ nira ਵਗੈਰਾ, ਤਾਂ ਉਹਨੂੰ ਛਾਣ ਕੇ ਪਾਓ।
ਛਾਣ ਕੇ ਹੋਏ। ਠੀਕ ਆ। ਠੀਕ ਹੈ ਜੀ। ਲੈ ਵੀ ਮਿੱਤਰੋ, ਦੇਖ ਸਕਦੇ ਹੋ ਯਾਨੀ ਕਿ ਇੰਨੀਆਂ ਕੁ ਗੱਲਾਂ ਦੇ ਉੱਪਰ ਜੇ ਤੁਸੀਂ ਇੱਕ ਵਾਰ ਬਾਈ ਜੀ ਗੌਰ ਕਰ ਲਓ ਤਾਂ ਤੁਸੀਂ ਆਪਦੇ ਬੱਚੇ ਬਚਾ ਸਕਦੇ ਹੋਗੇ ਨਾ। ਤੇ ਬਾਕੀ ਬਾਈ ਜੀ ਜਿਹੜੀ ਬਾਈ ਜੀ ਮੇਨ ਗੱਲ ਹੁੰਦੀ ਹੈ ਵੀ ਖਾਣੇ ਪੀਣੇ ਦੀ, ਜੇ ਆਪਾਂ ਖਾਣਾ ਪੀਣਾ ਸਹੀ ਦੇ ਦਈਏ ਤਾਂ ਬੱਚਿਆਂ ਨੂੰ ਕੁਛ ਹੁੰਦਾ ਹੀ ਨਹੀਂ ਹੈਗਾ।
ਬਿਲਕੁਲ। ਆਹ ਦੇਖੋ ਹੁਣ ਤੁਸੀਂ ਜਿਵੇਂ ਆਮ ਤੁਸੀਂ ਨੀਰੇ ਦੇ ਵਿੱਚ ਹੱਥ ਮਾਰੋਗੇ ਨਾ, ਥੱਲੇ ਮਿੱਟੀ ਨਿਕਲੂਗੀ।
ਕਿਉਂ ਕਾਲੇ? ਹੂੰ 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 ਕੁਛ ਵੀ ਨਹੀਂ ਹੈਗਾ ਨਾ।
ਆਹ ਤੁਸੀਂ ਦੇਖੋ ਹੈਗੀ ਹੈ ਮਿੱਟੀ ਬਾਈ। ਜਦੋਂ ਆਪਾਂ ਮੰਨ ਲਾ ਵੀ ਰੱਖਿਆ ਜਾਨਵਰ ਤਾਂ ਸ਼ੌਂਕ ਨਾਲ ਰੱਖੋ ਨਾ, ਉਹਨਾਂ ਨੂੰ ਐ ਰੱਖੋ ਵੀ ਮੰਨ ਲਾ ਵੀ ਕੋਈ ਚੀਜ਼ ਅੰਦਰ ਨਾ ਜਾਵੇ।
ਸਹੀ ਗੱਲ ਹੈ। ਹੂੰ ਹੂੰ
ਆਹ ਦੇਖੋ ਤੁਸੀਂ ਵੇਸਟ ਭੋਰਾ ਵੀ ਐ ਮਿੱਟੀ ਨਹੀਂ ਮਿਲੂਗੀ ਤੁਹਾਨੂੰ ਹਨਾ।
ਜਮਾਂ ਮਿੱਟੀ ਨਹੀਂ ਹੈਗੀ ਨਾ। ਸਹੀ ਗੱਲ ਆ ਬਾਈ।
ਤਾਂ ਬਸ ਇਹੀ ਚੀਜ਼ਾਂ ਨੇ ਬਾਈ, ਜੇ ਆਪਾਂ ਰੱਖਿਆ ਜਾਨਵਰ ਤਾਂ ਉਹਨਾਂ ਨੂੰ ਮਾੜਾ ਜਿਹਾ ਆਪਾਂ ਕਈ ਵਾਰ ਨਾ ਬੰਦੇ ਕੋਲ ਟਾਈਮ ਨਹੀਂ ਹੁੰਦਾ, ਅਗਲਾ ਛੇਤੀ ਛੇਤੀ ਤੱਤ ਭੜੱਤੀ ਚ ਉਵੇਂ ਹੀ ਪਾ ਦਿੰਦਾ, ਪਰ ਇਹਦੇ ਨਾਲ ਹੀ ਟਾਈਮ ਕੱਢਣਾ ਪੈਣਾ ਬਾਈ।
ਓਕੇ। ਹਾਂ, ਠੀਕ ਆ, ਸਹੀ ਗੱਲ ਆ ਬਾਈ। ਖਵਾਉਣੇ ਕਿੰਨੇ ਵਾਰੀ ਹੋ ਤੁਸੀਂ ਇਹਨੂੰ ਬਈ ਦਿਨ ਦੇ ਵਿੱਚ?
ਸਵੇਰ ਤੋਂ ਜੇ ਸ਼ਡਿਊਲ ਦੀ ਗੱਲ ਕਰੀਏ ਵੀ ਸਭ ਤੋਂ ਪਹਿਲਾਂ ਇਹਨਾਂ ਨੂੰ ਦੁੱਧ ਮਿਲ ਜਾਣਾ
ਕਿੰਨੇ ਕੁ ਵਜੇ ਦੀ ਗੱਲ ਜੇ ਆਪਾਂ?
ਕਰੀਬ 6 ਵਜੇ, 6:30। ਹੁਣ ਤਾਂ ਠੰਡ ਕਰਕੇ ਅਸੀਂ ਲੇਟ ਕਰਤਾ, ਨਹੀਂ 5:30 4 ਵਜੇ ਹੋ ਜਾਂਦਾ।
ਠੀਕ ਆ। ਉਸ ਤੋਂ ਬਾਅਦ ਬਾਈ ਫੇਰ?
ਤੇ ਉਸ ਤੋਂ ਬਾਅਦ ਇਹਨਾਂ ਨੂੰ ਫੀਡ ਮਿਲ ਜਾਣੀ ਹੈ ਘੰਟੇ।
ਕਿੰਨੀ ਕੁ ਫੀਡ ਦਿੰਦੇ ਹੋਗੇ ਇਹਨਾਂ ਨੂੰ?
ਮੰਨ ਲਓ ਬੱਚਿਆਂ ਨੂੰ, ਸਾਰੇ ਬੱਚਿਆਂ ਨੂੰ ਟੋਟਲ ਜਿਵੇਂ ਹੁਣ 12-15 ਬੱਚੇ ਨੇ ਬਾਈ, ਇਹਨਾਂ ਨੂੰ ਅਸੀਂ ਕਰੀਬ ਕਿਲੋ ਡੇਢ ਸਵਾ ਕਿਲੋ ਜਿਹੜੀ ਫੀਡ ਤੋਂ ਸਟਾਰਟ ਕੀਤਾ ਵੀ ਕਿਲੋ 1.5 ਕਿਲੋ ਫੀਡ ਇਹਨਾਂ ਨੂੰ ਪਾ ਦੇਣੀ ਆ।
ਠੀਕ ਆ,
ਉਹ ਚਾਹੇ ਜਦੀ ਖਾ ਲੈਣ, ਚਾਹੇ ਹੌਲੀ ਹੌਲੀ ਖਾ ਲੈਣ, ਯਾਨੀ ਇਕੱਠਿਆਂ ਨੂੰ ਫੀਡ ਪਾ ਦੇਣੀ ਆ ਹੌਲੀ ਹੌਲੀ, ਜਿਉਂ ਜਿਉਂ ਇਹਨਾਂ ਦੀ ਗਰੋਥ।
ਠੀਕ ਠੀਕ, ਸਹੀ ਆ। ਇਹ ਮੁੱਠੀ ਮੁੱਠੀ ਆ ਗਈ, ਜਾਣੀ ਕਿ ਸਾਰਾ ਮੁੱਠੀ ਮੁੱਠੀ ਆ ਗਈ, ਮੁੱਠੀ ਮੁੱਠੀ ਆ ਗਈ।
ਹਾਂ, ਮੁੱਠੀ ਮੁੱਠੀ ਆ ਗਈ, ਵਾਧੂ ਆ। ਮੰਨ ਲਓ 70-70 80-80 ਗ੍ਰਾਮ ਵੀ ਇਹਨਾਂ ਦੇ ਅੰਦਰ ਚਲੀ ਗਈ, ਜਿੰਨਾ ਕੁ weight ਆ ਤਾਂ ਵਧੀਆ ਵਾ।
ਹਾਂ, ਫੇਰ ਉਸ ਤੋਂ ਬਾਅਦ?
ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ 2 ਘੰਟੇ ਰੈਸਟ ਕਰਨੇ।
ਹੂੰ ਹੂੰ ਗਾਲੀ, ਹਾਂ ਸਹੀ ਗੱਲ ਹੈ, ਗਾਲੀ ਕਰਨਗੇ।
ਤੁਸੀਂ ਦੇਖਿਆ ਛੋਟੇ ਛੋਟੇ ਬੱਚੇ ਵੀ ਅਗਾਲੀ ਕਰਨ ਲੱਗ ਜਾਂਦੇ ਆ ਬਾਈ, ਜਦੋਂ ਜਾਊਗਾ ਅੰਦਰ ਤਾਂ ਅਗਾਲੀ ਕਰਨਗੇ, ਹਨਾ। ਤੇ ਉਸ ਤੋਂ ਬਾਅਦ ਬਾਈ ਇਹਨਾਂ ਨੂੰ ਟਾਹਣੀਆਂ ਵਗੈਰਾ ਮਿਲ ਜਾਣੀਆਂ ਨੇ, nira ਮਿਲ ਜਾਣਾ ਗਵਾਰੇ ਦਾ, ਤੇ ਸ਼ਾਮ ਪਾਣੀ ਨਾਲ ਰੱਖਿਆ ਹੁੰਦਾ ਕੋਸਾ ਕਰਕੇ ਪੀ ਜਾਂਦੇ ਆ।
ਹੂੰ ਹੂੰ ਠੀਕ ਹੈ,
ਤੇ ਉਸ ਤੋਂ ਬਾਅਦ ਸ਼ਾਮ ਨੂੰ ਫੇਰ ਫੀਡ ਪਾ ਕੇ, ਤੇ ਉਦੋਂ ਫੀਡ ਤੋਂ 2 ਘੰਟੇ ਬਾਅਦ ਇਹਨਾਂ ਨੂੰ ਫੇਰ ਦੁੱਧ ਮਿਲ ਜਾਣਾ। ਫਿਰ ਆਪਾਂ ਰਾਤ ਨੂੰ ਇਹਨਾਂ ਨੂੰ ਕੁਛ ਨਹੀਂ ਪਾਉਣਾ, ਕੁਛ ਵੀ ਨਹੀਂ ਪਾਉਣਾ।
ਠੀਕ ਹੈ, ਕੁਛ ਵੀ ਨਹੀਂ ਦਿੰਦੇ।
ਤੇ ਸਾਇਲੇਜ ਹੁੰਦਾ, ਸਾਇਲੇਜ ਆਪਾਂ ਇਹਨਾਂ ਨੂੰ ਪਾਉਣ ਨਹੀਂ ਲੱਗੇ, ਛੋਟੇ ਆ ਬੱਚੇ।
ਠੀਕ ਹੈ ਕਾਲੇ ਬਾਈ, ਠੀਕ ਹੈ, ਠੀਕ ਹੈ ਕਾਲੇ ਬਾਈ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ। ਤੇ।
ਲਓ ਜੀ ਬਾਈ ਜੀ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਜਿਹੜੀ ਚੰਗੀ ਲੱਗੀ ਹੋਵੇਗੀ। ਜੇ ਲੱਗੀ ਚੰਗੀ ਬਈ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਕਰ ਦਿਓ ਸ਼ੇਅਰ, ਤਾਂ ਜੋ ਵੀਡੀਓ ਕਿਸੇ ਹੋਰ ਮੇਰੇ ਵੀਰ ਭੈਣ ਦੇ ਕੰਮ ਆ ਸਕੇ। ਧੰਨਵਾਦ।